ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਾਜ ਸਰ। ਅੱਜ ਆਪਾਂ ਪੰਜਾਬੀ ਦੀ ਵਰਨਮਾਲਾ ਦੀ ਪਹਿਲੀ ਕਲਾਸ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ। ਅੱਜ ਆਪਾਂ ਕਰਨ ਜਾ ਰਹੇ ਹਾਂ ਵਰਨਮਾਲਾ। ਵਰਨਮਾਲਾ ਵਿੱਚ ਆਪਾਂ ਪਹਿਲਾ ਅੱਖਰ ਦੇਖੋ, ਸਭ ਤੋਂ ਪਹਿਲਾਂ ਊੜਾ। ਊੜਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਣੇ ਨੂੰ ਕੀ ਚਾਹੀਦੀ ਹੈ? ਇੱਕ ਸਲੀਪ ਲਾਈਨ। ਜਦੋਂ ਆਪਾਂ ਸਲੀਪ ਲਾਈਨ ਲੈ ਲਈ, ਉਸ ਤੋਂ ਬਾਅਦ ਥੋੜ੍ਹੀ ਜਿਹੀ ਗੋਲਾਈ ਦਿੱਤੀ, ਐ ਕਰਕੇ ਆਪਣਾ ਕੀ ਬਣ ਗਿਆ? ਊੜਾ। ਊੜਾ। ਉਸ ਤੋਂ ਬਾਅਦ ਦੂਸਰਾ ਅੱਖਰ ਆਪਣਾ ਆੜਾ, ਫਿਰ ਈੜੀ, ਫਿਰ ਸੱਸਾ, ਫਿਰ ਹਾਹਾ। ਇਹਨੂੰ ਬੋਲਾਂਗੇ ਆਪਾਂ ਊੜਾ, ਆੜਾ, ਈੜੀ, ਸੱਸਾ, ਹਾਹਾ। ਉਸ ਤੋਂ ਬਾਅਦ ਆਪਾਂ ਦੂਸਰੀ ਲਾਈਨ ਲਿਖਦੇ ਹਾਂ, ਜਿਵੇਂ ਕੈ, ਖੈ, ਗੈ, ਗੈ, ਐਆਂ, ਐਆਂ। ਆ ਦੇਖੋ, ਹੁਣ ਸਾਰੇ ਸਟੂਡੈਂਟ ਨੋਟ ਕਰ ਲਓ ਨਾਲ ਦੀ ਨਾਲ। ਪਹਿਲਾ ਊੜਾ, ਆੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਐਆਂ। ਉਸ ਤੋਂ ਬਾਅਦ ਚੈ, ਚੱਚਾ, ਛੱਛਾ, ਜੱਜਾ, ਝੱਜਾ, ਫਿਰ ਅਣਈਆਂ। ਹੁਣ ਕਈ ਸਟੂਡੈਂਟ ਕਈ ਸਟੂਡੈਂਟ ਪਤਾ ਕੀ ਕਰਦੇ ਆ? ਜਿਹੜਾ ਆਪਣੇ ਐਆਂ, ਉਹਨਾਂ ਨੇ ਕੀ ਕਰਨਾ? ਕੱਕਾ, ਖੱਖਾ, ਗੱਗਾ, ਘੱਗਾ, ਐਆਂ। ਐਆਂ ਨੂੰ ਕਹਿਣਾ ਅਣਈਆਂ। ਅਣਈਆਂ ਨਹੀਂ ਹੁੰਦਾ, ਐਆਂ ਹੁੰਦਾ। ਚੱਚਾ, ਛੱਛਾ, ਜੱਜਾ, ਝੱਜਾ, ਅਣਈਆਂ। ਉਸ ਤੋਂ ਬਾਅਦ ਟੱਟਾ, ਠੱਠਾ, ਡੱਡਾ, ਢੱਡਾ, ਨੰਨਾ। ਯਾਨੀ ਕਿ ਆ ਹੋ ਗਿਆ ਮੁੱਖ ਵਰਗ, ਕੈ ਵਰਗ, ਚੈ ਵਰਗ ਤੇ ਟੈ ਵਰਗ ਤੱਕ ਹੋ ਗਿਆ, ਠੀਕ ਹੈ। ਇਸ ਤੋਂ ਬਾਅਦ ਆਪਾਂ ਅੱਗੇ ਕਰਦੇ ਹਾਂ ਤੈ ਵਰਗ। ਇੱਥੋਂ ਤੱਕ ਤਾਂ ਨੋਟ ਕਰ ਲਿਆ ਹੋਊਗਾ ਸਾਰਿਆਂ ਨੇ। ਇਹਨੂੰ ਆਪਾਂ ਅਰੇਂਜ ਕਰ ਦਿੰਦੇ ਹਾਂ। ਇਸ ਤੋਂ ਬਾਅਦ ਆਪਾਂ ਕਰਾਂਗੇ ਤੱਤਾ, ਥੱਥਾ, ਦੱਦਾ, ਧੱਦਾ, ਨੰਨਾ। ਇਸ ਤੋਂ ਬਾਅਦ ਆਪਾਂ ਕਰਾਂਗੇ ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਆਹ ਲਾਈਨ ਵੀ ਤੁਸੀਂ ਨੋਟ ਕਰ ਲਈ ਹੋਊਗੀ। ਇਸ ਤੋਂ ਬਾਅਦ ਆਪਾਂ ਲਾਈਨ ਨੂੰ ਵੀ ਅਰੇਂਜ ਕਰਦੇ ਹਾਂ।
ਯਾਰਾ, ਰਾਰਾ, ਲੱਲਾ, ਬੱਬਾ, ਉਸ ਤੋਂ ਬਾਅਦ ਡੱਡਾ। ਹੁਣ ਦੇਖੋ, ਸੱਸੇ ਪੈਰ ਬਿੰਦੀ ਸੈ ਬੋਲੋ, ਖੱਖੇ ਪੈਰ ਬਿੰਦੀ। ਸਭ ਤੋਂ ਪਹਿਲਾਂ ਸੱਸੇ ਪੈਰ ਬਿੰਦੀ ਸੈ ਬੋਲੋ, ਖੱਖੇ ਪੈਰ ਬਿੰਦੀ ਖੈ ਬੋਲੋ, ਗੱਗੇ ਪੈਰ ਬਿੰਦੀ ਗੈ ਬੋਲੋ, ਝੱਜੇ ਪੈਰ ਬਿੰਦੀ ਝੈ ਬੋਲੋ, ਫੱਫੇ ਪੈਰ ਬਿੱਲੇ ਬਿੰਦੀ ਫੈ ਬੋਲੋ, ਲੱਲੇ ਪੈਰ ਬਿੰਦੀ ਲੈ ਬੋਲੋ। ਠੀਕ ਹੈ, ਅੱਜ ਆਪਣਾ ਵਰਣਮਾਲਾ ਦਾ ਇੱਥੇ ਹੀ ਟੌਪਿਕ ਸਮਾਪਤ ਹੁੰਦਾ। ਕੱਲ੍ਹ ਨੂੰ ਆਪਾਂ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ ਲਗਾ ਮਾਤਰਾਵਾਂ, ਬਹੁਤ ਹੀ ਵਧੀਆ ਢੰਗ ਨਾਲ ਕਰਵਾਈਆਂ ਜਾਣਗੀਆਂ। ਆਪਣੇ R K with study YouTube channel ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਬਹੁਤ ਬਹੁਤ ਧੰਨਵਾਦ।